ਵਰਲਡ ਦੇ ਵਿੱਚ ਜਿੱਥੇ ਵੀ ਕਿਤੇ ਖੇਤੀਬਾੜੀ ਹੁੰਦੀ ਏ, ਕਿਸਾਨੀ ਹੁੰਦੀ ਏ, ਉੱਥੋਂ ਦੇ ਕਿਸਾਨਾਂ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਦੇ ਵਿੱਚ ਉੱਥੋਂ ਦੇ ਖੇਤੀਬਾੜੀ ਅਦਾਰਿਆਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਸਮੇਂ-ਸਮੇਂ ਤੇ ਗਾਈਡ ਕਰਨਾ, ਕੁਝ ਨਵੀਆਂ ਚੀਜ਼ਾਂ, ਨਵੀਆਂ ਕਾਢਾਂ ਕੱਢ ਕੇ ਕਿਸਾਨਾਂ ਦੇ ਪੱਖ ਦੀ ਜਿਹੜੇ ਅਦਾਰੇ ਗੱਲ ਕਰਦੇ ਨੇ, ਉਹ ਕਿਸਾਨਾਂ ਨੂੰ ਉੱਤੇ ਲੈ ਕੇ ਜਾਂਦੇ ਨੇ, ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੁੰਦਾ ਹੈ, ਜ਼ਮੀਨ ਬਚਦੀ ਏ, ਜ਼ਮੀਨ ਪੱਖੀ ਗੱਲਾਂ ਹੁੰਦੀਆਂ ਨੇ, ਕਿਸਾਨ ਪੱਖੀ ਗੱਲਾਂ ਹੁੰਦੀਆਂ ਨੇ। ਤੇ ਉਹ ਜਿਹੜੇ ਅਦਾਰੇ ਨੇ, ਉਹ ਜਿਹੜੀਆਂ ਯੂਨੀਵਰਸਿਟੀਆਂ ਨੇ, ਵਰਲਡ ਦੇ ਵਿੱਚੋਂ ਹਮੇਸ਼ਾ ਵਧੀਆ ਨਾਮ ਖੱਟਦੀਆਂ ਨੇ, ਉਹਨਾਂ ਦੀ ਪ੍ਰਸ਼ੰਸਾ ਹੁੰਦੀ ਏ। ਪਰ PAU ਜਿਹੜੇ ਆਪਣੇ ਪੰਜਾਬ ਵਿੱਚ ਲੱਗਣ ਵਾਲੇ ਖੇਤੀਬਾੜੀ ਮੇਲੇ ਨੇ, ਉਹਨਾਂ ਦੀ ਬਿਲਕੁਲ ਡੇਟ ਲਾਗੇ ਆ ਚੁੱਕੀ ਏ। ਜਿਹੜਾ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਵੀ ਮੇਲਾ ਲੱਗਣਾ ਹੈ, ਹੋ ਸਕਦਾ ਹੈ ਤੁਸੀਂ ਉੱਥੇ ਜਾਣਾ ਹੋਵੇ, ਜਾਂ ਫਿਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਮੇਲੇ ਲੱਗਣੇ ਨੇ ਕਿਸਾਨੀ, ਉਹ ਚੱਲੀ ਜਾਂਦੇ ਨੇ, ਬਹੁਤ ਸਾਰੇ ਜ਼ਿਮੀਂਦਾਰ ਉੱਥੇ ਜਾਈ ਜਾਂਦੇ ਨੇ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਸੱਚਾਈ ਦੱਸੂੰਗਾ। ਖੇਤੀਬਾੜੀ ਮੇਲੇ ਦੇ ਵਿੱਚ ਕਿਸੇ ਦੇ ਵਿੱਚ ਵੀ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਪਹਿਲਾਂ ਇਹ ਵੀਡੀਓ ਜਿਹੜੀ ਪੂਰੀ ਐਂਡ ਤੱਕ ਵੇਖ ਲਿਓ ਜੀ। ਉਹਦੇ ਤੋਂ ਬਾਅਦ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਲੀਅਰ ਹੋ ਜਾਣਗੀਆਂ, ਤੁਹਾਨੂੰ ਸਾਫ਼ ਹੋ ਜਾਣਗੀਆਂ ਕਿ ਜਿਹਨੂੰ ਆਪਾਂ ਆਪਣਾ ਮਿੱਤਰ ਸਮਝਦੇ ਹਾਂ, ਆਪਾਂ ਆਪਣਾ ਦੋਸਤ ਸਮਝਦੇ ਹਾਂ, ਅਸਲ ਦੇ ਵਿੱਚ ਕਿਤੇ ਉਹ ਸਾਨੂੰ ਕੰਡਾ ਪਾਉਣ ਨੂੰ ਤਾਂ ਨਹੀਂ ਫਿਰਦਾ, ਸਾਡੇ ਉੱਤੇ ਜਾਲ ਪਾਉਣ ਦੀ ਫਿਰਾਕ ਦੇ ਵਿੱਚ ਤੇ ਨਹੀਂਗਾ ਕਿਤੇ ਉਹ। ਇਸ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮੈਂ ਕਲੀਅਰ ਕਰੂੰਗਾ, ਵੀਡੀਓ ਨੂੰ ਤੁਸੀਂ ਬਿਲਕੁਲ ਐਂਡ ਤੱਕ ਵੇਖਿਓ। ਜਿਹੜੇ ਕਿਸਾਨਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਬਿਲਕੁਲ ਫ੍ਰੀ ਦੇ ਵਿੱਚ ਜੋ ਕੁਝ ਵੀ ਹੈ ਉਹ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਜਿੰਨੀ ਵੀ ਜਾਣਕਾਰੀ ਹੈ ਉਹ ਮਿਲ ਸਕੇ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ, ਜਦੋਂ ਤੁਸੀਂ ਕਿਸਾਨੀ ਕਿਸੇ ਵੀ ਮੇਲੇ ਦੇ ਵਿੱਚ ਜਾਂਦੇ ਹੋ ਤੇ ਜਿਹੜੇ ਸਟਾਲ ਲੱਗੇ ਤੁਹਾਨੂੰ ਦਿਖਾਈ ਦਿੰਦੇ ਨੇ, ਜਿਨ੍ਹਾਂ ਦੇ ਕੋਲੋਂ ਪੈਸੇ ਲੈ ਕੇ ਉਹਨਾਂ ਨੂੰ ਉਹ ਜਗ੍ਹਾ ਦਿੱਤੀ ਹੁੰਦੀ ਹੈ ਕਿ ਤੁਸੀਂ ਇਹ ਜਗ੍ਹਾ ਲੈ ਲਓ ਤੇ ਇੱਥੇ ਤੁਸੀਂ ਆਪਣਾ ਸਮਾਨ ਜਿਹੜਾ ਕੁਝ ਵੀ ਵੇਚ ਲਓ, ਉਹ ਜਿਹੜੇ ਸਟਾਲ ਨੇ ਉਹ ਬੇਵਜ੍ਹਾ ਤੁਹਾਨੂੰ ਲੁੱਟਦੇ ਨੇ। ਉਹ ਡੇਢ ਡੇਢ ਗੁਣਾ ਚੀਜ਼ਾਂ ਜਿਹੜੀਆਂ ਮਹਿੰਗੀਆਂ ਤੁਹਾਨੂੰ ਉੱਥੇ ਮਿਲਣਗੀਆਂ। ਜਿਹੜਾ ਰੂਟਾਵੇਟਰ ਤੁਹਾਨੂੰ ਬਾਹਰੋਂ 70-80 ਹਜ਼ਾਰ ਦਾ ਮਿਲ ਜਾਣਾ ਹੈ, ਹੋ ਸਕਦਾ ਹੈ ਕਿਸਾਨੀ ਮੇਲੇ ਦੇ ਵਿੱਚ ਉਹਦਾ ਰੇਟ ਤੁਹਾਨੂੰ 1.5 ਲੱਖ ਰੁਪਈਆ ਦੱਸੀ ਜਾਣ। ਆਮ ਜੇਕਰ ਆਪਾਂ ਨਿੱਕੀ ਚੀਜ਼ ਤੋਂ ਵੀ ਤੁਰਦੇ ਹਾਂ, ਇੱਕ ਕਰੇਲਿਆਂ ਦੀ ਵਾਲੀ ਜੇਕਰ ਤੁਸੀਂ ਲੈਣੀ ਹੈ ਜਿਹੜੀ ਬਾਹਰੋਂ ਤੁਹਾਨੂੰ 1 ਰੁਪਈਏ ਦੀ ਮਿਲ ਜਾਊਗੀ, ਹੋ ਸਕਦਾ ਹੈ 50 ਪੈਸਿਆਂ ਦੀ ਮਿਲ ਜਾਵੇ, ਉਹ ਤੁਹਾਨੂੰ ਮੇਲੇ ਦੇ ਵਿੱਚੋਂ 10-15 ਰੁਪਈਆਂ ਤੋਂ ਘੱਟ ਉਹ ਜਿਹੜੀ ਵੱਲ ਹੈ ਤੁਹਾਨੂੰ ਨਹੀਂ ਮਿਲਣੀ, ਕਿਉਂਕਿ ਉਹਨਾਂ ਨੇ ਵੀ ਮੋਟੇ ਪੈਸੇ ਦਿੱਤੇ ਹੁੰਦੇ ਨੇ ਆਪਣੀ ਦੁਕਾਨ ਲਾਉਣ ਦੇ ਵਾਸਤੇ। ਬੜੇ ਜ਼ਿਆਦਾ ਸਟਾਲ ਤੇ ਇਦਾਂ ਦੇ ਵੇਖੇ ਜਾਂਦੇ ਨੇ ਜਿਨ੍ਹਾਂ ਦੀ ਕਿਸਾਨੀ ਦੇ ਨਾਲ ਬਿਲਕੁਲ ਕੋਈ ਤੁਕ ਹੀ ਨਹੀਂ ਬਣਦੀ, ਜਿਹੜੇ ਕਰਦਾਂ ਵੇਚਣ ਵਾਲੇ ਨੇ, ਕੋਈ ਫਾਲਤੂ ਜਿਹੜੀਆਂ ਚੀਜ਼ਾਂ ਬਾਹਰ ਕਿਤੇ ਵਿਕਦੀਆਂ ਨਹੀਂ ਗੀਆਂ, ਉਹ ਵੀ ਮੇਲੇ ਦੇ ਵਿੱਚ ਸਟਾਲ ਲਵਾ ਦਿੱਤੇ ਜਾਂਦੇ ਨੇ ਪੈਸੇ ਲੈ ਕੇ ਕਿ ਤੁਸੀਂ ਇੱਥੇ ਸਟਾਲ ਲਾ ਲਓ ਆਪਣਾ, ਤੇ ਜੋ ਤੁਹਾਡਾ ਕੁਝ ਵੀ ਗੰਦ ਪਿਲ ਹੈਗਾ ਉਹ ਤੁਸੀਂ ਆਪਣੀ ਮਨਮਰਜ਼ੀ ਦੇ ਹਿਸਾਬ ਦੇ ਨਾਲ ਇੱਥੇ ਵੇਚ ਲਓ। ਕਿਸਾਨੀ ਮੇਲੇ ਦਾ ਅਸਲ ਦੇ ਵਿੱਚ ਫਾਇਦਾ ਕਿਹਨੂੰ ਹੁੰਦਾ ਹੈ? ਕਿਸਾਨ ਨੂੰ ਫਾਇਦਾ ਹੁੰਦਾ ਹੈ ਕਿ ਬਿਲਕੁਲ ਨਹੀਂ, 1% ਵੀ ਇੱਕ ਕਿਸਾਨ ਨੂੰ ਕਿਸੇ ਨੂੰ ਫਾਇਦਾ ਨਹੀਂ ਹੁੰਦਾ। ਫਾਇਦਾ ਹੁੰਦਾ ਹੈ ਤੇ ਖੇਤੀਬਾੜੀ ਯੂਨੀਵਰਸਿਟੀ ਨੂੰ ਹੁੰਦਾ ਹੈ। ਕੋਈ ਇੱਕ ਵੀ ਗਿਆਨ ਦੀ ਗੱਲ ਜੇਕਰ ਤੁਹਾਨੂੰ ਉੱਥੋਂ ਕੋਈ ਨਵੀਂ ਸਿੱਖਣ ਨੂੰ ਮਿਲ ਜਾਵੇ ਤਾਂ ਮੈਨੂੰ ਦੱਸ ਦਿਓ ਜੇ। ਜਿਹੜੀਆਂ ਗੱਲਾਂ ਅੱਜ ਤੋਂ 10-10 15-15 ਸਾਲ ਪਹਿਲਾਂ ਸਿੱਖ ਕੇ ਛੱਡ ਦਿੱਤੀਆਂ ਨੇ, ਹੁਣ ਅਸੀਂ ਉਹ ਦੱਸਣੀਆਂ ਵੀ ਛੱਡ ਦਿੱਤੀਆਂ ਨੇ, ਉਹ ਚੀਜ਼ਾਂ ਹਾਲੇ ਤੱਕ ਵੀ ਸਿਖਾਈਆਂ ਜਾਂਦੀਆਂ ਨੇ ਜਿਨ੍ਹਾਂ ਦੀ ਕੋਈ ਤੁਕ ਹੀ ਨਹੀਂ ਬਣਦੀ।
ਕੋਈ ਉਹਨਾਂ ਦਾ ਪ੍ਰੈਕਟੀਕਲ ਹੀ ਨਹੀਂ ਹੈਗਾ ਖੇਤੀ ਦੇ ਵਿੱਚ, ਉਹਨਾਂ ਗੱਲਾਂ ਦੇ ਰੱਟੇ ਮਾਰੀ ਜਾਂਦੇ ਨੇ। ਇੱਕ ਵੀ ਚੀਜ਼ ਕੋਈ ਤੁਹਾਨੂੰ ਨਵੀਂ ਨਹੀਂ ਦੱਸਣੀ, ਬਿਲਕੁਲ ਉਹੋ ਹੀ ਰਟਾ ਰਟਾਇਆ ਗਿਆਨ ਜਿਹੜਾ ਉਹੋ ਹੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਆਪਾਂ ਚਲਾਈ ਜਾਣਾ ਹੈ। ਕਣਕ ਦੇ ਬੀਜ ਵੇਚਣ ਦੇ ਵਾਸਤੇ, ਝੋਨੇ ਦੇ ਬੀਜ ਵੇਚਣ ਦੇ ਵਾਸਤੇ ਲੰਮੀਆਂ ਲਾਈਨਾਂ ਲੱਗ ਜਾਣੀਆਂ ਨੇ ਉੱਥੇ। ਉਹ ਬੀਜ ਜਿਹੜੇ ਪਤਾ ਨਹੀਂ ਪਾਸ ਹੋਣੇ ਨੇ, ਪਤਾ ਨਹੀਂ ਫੇਲ ਹੋਣੇ ਨੇ, ਆਪਾਂ ਨੂੰ ਚਾਹੀਦੇ ਵੀ ਨੇ ਜਾਂ ਨਹੀਂ ਚਾਹੀਦੇ। ਲੰਮੀ ਲਾਈਨ ਨੂੰ ਵੇਖ ਕੇ ਹਰ ਇੱਕ ਕਿਸਾਨ ਨੂੰ ਉੱਥੇ ਲੱਗਦਾ ਹੈ ਕਿ ਸ਼ਾਇਦ ਮੈਨੂੰ ਵੀ ਇਹ ਬੀਜ ਲੈ ਲੈਣਾ ਚਾਹੀਦਾ ਹੈ, ਬੀਜ ਬਹੁਤ ਵਧੀਆ ਹੈ। ਜਿਹੜਾ ਬੀਜ ਪਤਾ ਨਹੀਂ ਕਿਤੇ ਵਿਕਣਾ ਸੀ ਕਿ ਨਹੀਂ ਵਿਕਣਾ ਸੀ, ਉਹਨੂੰ ਚੂਹਿਆਂ ਨੇ ਖਾਣਾ ਸੀ, ਉਹ ਬਿਲਕੁਲ ਕੰਮ ਦਾ ਵੀ ਹੈਗਾ ਹੈ ਜਾਂ ਨਹੀਂ ਹੈਗਾ, ਉੱਥੇ ਉਹ ਵੀ ਤੁਸੀਂ ਲਾਈਨ ਦੇ ਵਿੱਚ ਲੱਗ ਕੇ ਬੜੇ ਯੱਬ ਦੇ ਨਾਲ ਖਰੀਦਣਾ ਹੈ। ਤਾਂ ਫਿਰ ਕਿਸਾਨਾਂ ਨੂੰ ਕੀ ਫਾਇਦਾ ਹੈ? 1% ਵੀ ਕੋਈ ਫਾਇਦਾ ਦੱਸ ਦੇਵੇ ਕਿ ਕਿਸਾਨ ਨੂੰ ਕਿਸਾਨ ਮੇਲੇ ਦੇ ਵਿੱਚ ਜਾਣ ਦਾ ਫਾਇਦਾ ਕੀ ਹੁੰਦਾ ਹੈ। ਯੂਨੀਵਰਸਿਟੀ ਨੂੰ ਜ਼ਰੂਰ ਫਾਇਦਾ ਹੁੰਦਾ ਹੈ, ਉਹ ਜਿਹੜੇ ਸਟਾਲ ਲਾਉਣ ਵਾਲੇ ਨੇ ਉਹਨਾਂ ਨੂੰ ਜ਼ਰੂਰ ਫਾਇਦਾ ਹੁੰਦਾ ਹੈ ਕਿ ਜਿਹੜਾ ਉਹਨਾਂ ਦਾ ਸਮਾਨ ਕਦੀ ਕਿਤੇ ਵਿਕਣਾ ਹੀ ਨਹੀਂ ਸੀ, ਜਿਹੜੀ 1 ਰੁਪਈਏ ਦੀ ਚੀਜ਼ ਵੀ ਕਿਤੇ ਵਿਕਣੀ ਨਹੀਂ ਸੀ, ਉਹ ਕਿਸਾਨ ਮੇਲੇ ਦੀ ਆੜ ਦੇ ਵਿੱਚ ਉਹਨਾਂ ਨੇ ਦਸਾਂ ਦਸਾਂ 15-15 ਰੁਪਈਆਂ ਦੀ ਉਹ ਜਿਹੜੀ ਚੀਜ਼ ਹੈ ਵੇਚ ਜਾਣੀ ਹੈ। ਜਿਹੜੇ ਸੰਦ ਤੁਹਾਨੂੰ ਬਾਹਰੋਂ ਲੱਖ ਲੱਖ ਰੁਪਈਏ ਦੇ ਮਿਲ ਜਾਣੇ ਨੇ, ਉਹ ਤੁਹਾਨੂੰ ਡੇਢ ਡੇਢ ਲੱਖ ਰੁਪਈਏ ਦੇ ਉੱਥੇ ਮਿਲਣੇ ਨੇ। ਤਾਂ ਫਿਰ ਫਾਇਦਾ ਕੀ ਹੋਇਆ ਆਪਾਂ ਨੂੰ? ਜਦੋਂ ਗੱਲ ਆਉਣੀ ਹੈ ਕਿਸੇ ਰੈਕਮੈਂਡੇਸ਼ਨ ਦੀ, ਤੇ ਫਿਰ ਉਹੋ ਹੀ ਕੰਪਨੀਆਂ ਦੀਆਂ ਦਵਾਈਆਂ ਦੀ ਰੈਕਮੈਂਡੇਸ਼ਨ ਕੀਤੀ ਜਾਣੀ ਹੈ ਜਿਨ੍ਹਾਂ ਨੇ ਮੋਟੇ ਪੈਸੇ ਦਿੱਤੇ ਹੋਣੇ ਨੇ। ਜਿਹੜੀਆਂ ਕੰਪਨੀਆਂ ਪੈਸੇ ਨਹੀਂ ਦਿੰਦੀਆਂ, ਭਾਵੇਂ ਉਹਨਾਂ ਦੀ ਦਵਾਈ ਜ਼ਿਆਦਾ ਵਧੀਆ ਹੀ ਕਿਉਂ ਨਾ ਹੋਵੇ, ਉਹਨੂੰ ਕਿਸੇ ਨੇ ਪੁੱਛਣਾ ਵੀ ਨਹੀਂਗਾ, ਉਹਨੂੰ ਕਿਸੇ ਨੇ ਵੀ ਨਹੀਂ ਦੱਸਣਾ, ਤੁਹਾਨੂੰ ਰੈਕਮੈਂਡ ਹੀ ਨਹੀਂ ਕਰਨਾ ਉਹ ਜਿਹੜੀ ਦਵਾਈ ਹੈ। ਕਿਸਾਨ ਬਹੁ ਗਿਣਤੀ ਜਿਹੜੇ ਨੇ ਵਿਚਾਰੇ ਭੋਲੇ ਭਾਲੇ ਜਿਹੜੇ ਕਿਸਾਨ ਨੇ, ਉਹ ਇਹਨਾਂ ਜਾਲਾਂ ਦੇ ਵਿੱਚ ਫਸ ਜਾਂਦੇ ਨੇ, ਕੰਪਨੀਆਂ ਦੇ ਝੋਲੇ ਉਹਨਾਂ ਨੂੰ ਫ੍ਰੀ ਵੰਡੇ ਜਾਂਦੇ ਨੇ। ਮੈਨੂੰ ਬਹੁਤ ਦੁੱਖ ਹੁੰਦਾ ਇਹ ਚੀਜ਼ ਵੇਖ ਕੇ। ਇੱਕ ਕਿਸਾਨ ਅੰਨਦਾਤਾ ਜਿਹੜਾ ਹੈ, ਤੁਸੀਂ ਦੇਸ਼ ਦਾ ਢਿੱਡ ਭਰਨ ਵਾਲੇ ਜੇ, ਤੁਹਾਨੂੰ ਝੋਲੇ ਦਊਗਾ ਕੋਈ 2 ਰੁਪਈਆਂ ਦਾ? 1 ਰੁਪਈਏ ਦੇ ਝੋਲੇ ਨੂੰ ਅਸੀਂ ਲਵਾਂਗੇ ਫ੍ਰੀ, 1 ਰੁਪਈਏ ਦਾ ਪੈਨ ਉਹਨਾਂ ਦਾ ਫ੍ਰੀ ਲਵਾਂਗੇ ਅਸੀਂ ਐਡੀ ਦੂਰ ਜਾ ਕੇ। ਸਾਡਾ ਲੈਵਲ ਉਹ ਕੰਪਨੀਆਂ ਜਿਹੜੀਆਂ ਨੇ ਇਹ ਸਮਝਦੀਆਂ ਨੇ ਕਿ ਅਸੀਂ 1-1 2-2 ਰੁਪਈਆਂ ਦੇ ਵਿੱਚ ਲਾਈਨ ਦੇ ਵਿੱਚ ਲੱਗਣ ਦੇ ਵਾਸਤੇ ਤਿਆਰ ਹੋ ਜਾਂਦੇ ਹਾਂ। ਸਾਡੇ ਸਿਰ ਤੋਂ ਤਾਂ ਉਹ ਕੰਪਨੀਆਂ ਚੱਲਦੀਆਂ ਨੇ। ਜੇ ਕਿਸਾਨ ਨਾ ਹੋਵੇ ਤਾਂ ਉਹਨਾਂ ਕੰਪਨੀਆਂ ਦੀ ਔਕਾਤ ਹੀ ਕੀ ਏ ਜਿਹੜੀਆਂ ਤੁਹਾਨੂੰ 1 ਰੁਪਈਏ ਦੇ ਵਿੱਚ ਲਾਈਨ ਦੇ ਵਿੱਚ ਲਾ ਲੈਂਦੀਆਂ ਨੇ। ਉਹ ਕੰਪਨੀਆਂ ਤੁਹਾਡੇ ਸਿਰ ਤੋਂ ਹੀ ਅਸਲ ਦੇ ਵਿੱਚ ਚੱਲਦੀਆਂ ਨੇ ਦੋਸਤੋ। ਤੇ ਸਾਡੇ ਭੋਲੇ ਭਾਲੇ ਜਿਹੜੇ ਵਿਚਾਰੇ ਕਿਸਾਨ ਨੇ, ਜਿਨ੍ਹਾਂ ਨੇ ਬਾਹਰੋਂ ਕਿਸੇ ਚੀਜ਼ ਦਾ ਕਈ ਵਾਰੀ ਪਤਾ ਰੇਟ ਦਾ ਨਹੀਂ ਕੀਤਾ ਹੁੰਦਾ, ਉਹ ਕਿਸਾਨ ਮੇਲੇ ਦੇ ਵਿੱਚੋਂ ਜਾ ਕੇ, ਕਿਉਂਕਿ ਉੱਥੇ ਹਰ ਇੱਕ ਚੀਜ਼ ਤੁਹਾਨੂੰ ਮਿਲਣੀ ਹੁੰਦੀ ਏ, ਉੱਥੋਂ ਜਾ ਕੇ ਉਹ ਚੀਜ਼ ਖਰੀਦ ਲੈਂਦੇ ਨੇ ਜਿਹੜੀ ਬਾਹਰ ਦੇ ਰੇਟ ਦੇ ਹਿਸਾਬ ਦੇ ਨਾਲ ਤੁਹਾਨੂੰ ਕਈ ਗੁਣਾ ਜ਼ਿਆਦਾ ਮਹਿੰਗੀ ਪੈਂਦੀ ਏ ਉਹ ਚੀਜ਼। ਤੇ ਫਿਰ ਤੁਸੀਂ ਪਛਤਾਉਂਦੇ ਹੋ ਜਦੋਂ ਤੁਹਾਨੂੰ ਕੋਈ ਦੱਸਦਾ ਹੈ ਕਿ ਇਹ ਚੀਜ਼ ਤੇ ਤੁਹਾਨੂੰ ਬਾਹਰੋਂ ਇੰਨੇ ਰੇਟ ਦੀ ਮਿਲ ਜਾਣੀ ਸੀ, ਤੁਸੀਂ ਕੋਈ ਸੰਦ ਹੀ ਖਰੀਦ ਲੈਂਦੇ ਹੋ, ਕੋਈ ਵੀ ਚੀਜ਼ ਤੁਸੀਂ ਲੈ ਲੈਂਦੇ ਹੋ। ਉਹਦੇ ਤੋਂ ਬਾਅਦ ਦੇ ਵਿੱਚ ਤੁਹਾਨੂੰ ਪਛਤਾਵਾ ਹੀ ਹੁੰਦਾ ਹੈ, ਹੋਰ ਕੋਈ ਫਾਇਦਾ ਨਹੀਂ ਹੁੰਦਾ ਤੁਹਾਨੂੰ ਉੱਥੇ ਜਾਣ ਦਾ। 1% ਵੀ ਜੇਕਰ ਕਦੀ ਕਿਸੇ ਨੂੰ ਕੋਈ ਫਾਇਦਾ ਹੁੰਦਾ ਹੋਵੇ, ਕੋਈ ਨਵੀਂ ਚੀਜ਼ ਮਿਲਦੀ ਹੋਵੇ, ਕੁਝ ਸਸਤਾ ਮਿਲਦਾ ਹੋਵੇ, ਕੁਝ ਵਧੀਆ ਮਿਲਦਾ ਹੋਵੇ, ਕੁਝ ਵੱਖਰਾ ਸਿਖਾਇਆ ਜਾਂਦਾ ਹੋਵੇ, ਤਾਂ ਮੈਨੂੰ ਦੱਸ ਦਿਓ ਜੇ। ਪਰ ਆਪਾਂ ਆਪਣੀ ਲੁੱਟ ਕਰਾਉਣ ਤੋਂ ਦੋਸਤੋ ਬਚੀਏ। ਆਪਾਂ ਇਹਨਾਂ ਮੇਲਿਆਂ ਦੀ ਆੜ ਦੇ ਵਿੱਚ ਜਿਹੜੀਆਂ ਚੀਜ਼ਾਂ ਸਸਤੀਆਂ ਨੇ ਉਹਨਾਂ ਨੂੰ ਮਹਿੰਗੇ ਭਾਅ ਦੇ ਉੱਤੇ ਨਾ ਖਰੀਦੀਏ, ਠੱਗੀ ਦਾ ਸ਼ਿਕਾਰ ਹੋਣ ਤੋਂ ਆਪਾਂ ਬਚੀਏ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ, ਜਿਹੜੇ ਜਿਹੜੇ ਵੀ ਕਿਸਾਨ ਮੇਲਿਆਂ ਦੇ ਵਿੱਚ ਜਾਣ ਦੇ ਚਾਹਵਾਨ ਨੇ ਉਹਨਾਂ ਨੂੰ ਇਹ ਗੱਲਾਂ ਦਾ ਪਤਾ ਲੱਗ ਸਕੇ। ਸ਼ੇਅਰ ਕਰਨ ਲਈ, ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।